ਜਿੱਥੇ ਪੂਰੇ ਪੰਜਾਬ ਦੇ ਵਿੱਚ ਸਫਾਈ ਸੇਵਕਾਂ ਵੱਲੋਂ 2 ਰੋਜ਼ਾ ਹੜਤਾਲ ਰੱਖੀ ਗਈ ਸੀ, ਉਸ ਦੇ ਚੱਲਦੇ ਅੱਜ ਨਗਰ ਕੌਂਸਲ ਮੁੱਲਾਂਪੁਰ ਦਾਖਾ ਦੇ ਵਿੱਚ ਵੀ ਸਫਾਈ ਕਰਮਚਾਰੀਆਂ ਵੱਲੋਂ ਦੂਜੇ ਦਿਨ ਹੜਤਾਲ ਜਾਰੀ ਰੱਖੀ ਗਈ। ਆਪਣੀਆਂ ਮੰਗਾਂ ਨੂੰ ਲੈ ਕੇ ਇਹ ਹੜਤਾਲ ਉਹਨਾਂ ਦੀ ਪਿਛਲੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ। ਜਿੱਥੇ ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸਫਾਈ ਸੇਵਕ ਮੌਜੂਦ ਸਨ, ਉੱਥੇ ਹੀ ਨਗਰ ਕੌਂਸਲ ਮੁੱਲਾਂਪੁਰ ਦਾਖਾ ਦੇ ਕੌਂਸਲਰ ਵੀ ਇਹਨਾਂ ਦਾ ਸਾਥ ਦੇਣ ਆਏ। ਇਸ ਮੌਕੇ ਤੇ ਉਹਨਾਂ ਨੇ ਸਰਕਾਰ ਨੂੰ ਗੁਹਾਰ ਲਾਈ ਕਿ ਸਾਨੂੰ ਜਲਦ ਤੋਂ ਜਲਦ ਪੱਕਾ ਕੀਤਾ ਜਾਵੇ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਨਗਰ ਕੌਂਸਲ ਦੇ ਕੌਂਸਲਰਾਂ ਨਾਲ ਅਤੇ ਸਫਾਈ ਸੇਵਕਾਂ ਨਾਲ, ਕੀ ਕੁਝ ਕਹਿ ਰਹੇ ਹਨ ਉਹ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਤੁਸੀਂ ਦੇਖ ਰਹੇ ਹੋ ਮੁੱਲਾਂਪੁਰ ਦਾਖਾ ਤੋਂ ਸਾਡੀ ਇਹ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਸਫਾਈ ਸੇਵਕ ਯੂਨੀਅਨ ਸਫਾਈ ਸੇਵਕ ਯੂਨੀਅਨ ਸਾਡਾ ਹੱਕ ਸਾਡਾ ਹੱਕ ਸਾਡੀਆਂ ਮੰਗਾਂ ਸਾਡੀਆਂ ਮੰਗਾਂ ਪੰਜਾਬ ਸਰਕਾਰ ਪੰਜਾਬ ਸਰਕਾਰ ਇਹ ਸਰਕਾਰਾਂ ਕਰਦੀਆਂ ਕੀ?
ਮੁਰਦਾਬਾਦ। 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 ਜਿੰਦਾਬਾਦ। ਜਿੰਦਾਬਾਦ। ਇੱਥੇ ਰੱਖ। ਇੱਥੇ ਰੱਖ। ਪੂਰੀ ਕਰੋ। ਪੂਰੀ ਕਰੋ। ਮੁਰਦਾਬਾਦ। ਮੁਰਦਾਬਾਦ। ਹੇਰਾ ਫੇਰੀ 420।
ਮੁਬਾਰਕਬਾਦ ਦਿੰਦਾ ਸਫਾਈ ਸੇਵਕ ਯੂਨੀਅਨ ਨੂੰ, ਜਿਹੜੇ ਆਪਦੇ ਹੱਕਾਂ ਲਈ ਜਾਗੇ ਹੋ, ਕਿਉਂਕਿ ਜਿਹੜੀਆਂ ਗਵਰਨਮੈਂਟਸ ਨੇ, ਇਹ ਜਦੋਂ ਇਲੈਕਸ਼ਨ ਹੁੰਦੀ ਆ ਉਦੋਂ ਗੱਲਾਂ ਹੋਰ ਹੁੰਦੀਆਂ ਨੇ, ਜਦੋਂ ਇਲੈਕਸ਼ਨ ਹੋ ਜਾਂਦੀ ਆ ਫਿਰ ਸਾਰਾ ਕੁਝ ਭੁੱਲ ਜਾਂਦੇ ਨੇ। ਇਹੀ ਸਰਕਾਰਾਂ, ਕਿਉਂਕਿ ਮੈਂ ਵੀ ਟ੍ਰੇਡ ਯੂਨੀਅਨ 'ਚ ਕੰਮ ਕੀਤਾ, ਇਹੀ ਸਰਕਾਰਾਂ ਜਦੋਂ ਇਲੈਕਸ਼ਨ ਹੁੰਦੀ ਆ ਤਾਂ ਅਸੀਂ ਪੱਕੇ ਕਰਾਂਗੇ, ਤੇ ਪੱਕੇ ਕੀ ਕੀਤਾ? ਅੱਜ ਤੁਸੀਂ 43 ਬੰਦੇ ਹੋ, ਤੁਹਾਨੂੰ ਡੀਸੀ ਰੇਟ ਤੋਂ ਹਟਾ ਕੇ ਇੱਥੇ ਨਵਾਂ ਟੈਂਡਰ ਹੋ ਰਿਹਾ ਜਿਹੜਾ ਡੋਰ ਟੂ ਡੋਰ ਆ, ਤੇ ਡੋਰ ਟੂ ਡੋਰ ਜਦੋਂ ਟੈਂਡਰ ਹੋਊਗਾ ਤਾਂ ਤੁਹਾਡੀਆਂ ਸੇਵਾਵਾਂ ਆਪੇ ਹੀ ਖਤਮ ਹੋ ਜਾਣੀਆਂ ਨੇ। ਕਿ ਕੈਪਟਨ ਸੰਦੀਪ ਸਿੰਘ ਸੰਧੂ ਵੱਲੋਂ ਇਹ ਤੁਹਾਡੇ ਨਾਲ ਵਾਅਦਾ, ਉਹਨਾਂ ਨੇ ਮੈਨੂੰ ਕਿਹਾ ਕਿ ਇਹ ਵਾਅਦਾ ਕਰਕੇ ਆਓ ਕਿ ਅਗਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਸਰਕਾਰ ਆਉਣ ਤੇ ਤੁਹਾਡੀਆਂ ਮੰਗਾਂ ਪਹਿਲ ਦੇ ਆਧਾਰ ਤੇ ਮੰਨੀਆਂ ਜਾਣਗੀਆਂ ਤੇ ਤੁਹਾਡੀ ਜਿਹੜੀ ਆ ਇਹ ਮੰਗ 100% ਪੂਰੀ ਕੀਤੀ ਜਾਊਗੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੋਕਾਂ ਦੀ।
ਅੱਜ ਤੁਹਾਡੇ ਵੱਲੋਂ ਹੜਤਾਲ ਕੀਤੀ ਗਈ ਆ, ਕੀ ਮੰਗਾਂ ਨੂੰ ਲੈ ਕੇ ਇਹ ਹੜਤਾਲ ਆ ਜੀ?
ਇਹ ਜੀ ਸਾਡੀ ਮੰਗਾਂ ਨੇ, ਕੱਚੇ ਮੁਲਾਜ਼ਮ ਪੱਕੇ ਕਰੋ। ਇਹ ਸਰਕਾਰ ਨਾਲ ਸਾਡਾ ਕਾਫੀ ਲੰਬੇ ਸਮੇਂ ਤੋਂ ਗੱਲਾਂ ਚੱਲ ਰਹੀਆਂ ਨੇ, ਮੀਟਿੰਗ ਹੁੰਦੀ ਰਹੀਆਂ ਨੇ, ਲਾਰੇ ਲੱਪੇ ਲਾਈ ਜਾਂਦੇ ਨੇ, ਪਰ ਕਿਸੇ ਨੇ ਅੱਜ ਤੱਕ ਬਾਂਹ ਨਹੀਂ ਫੜੀ ਕਿ ਵੀ ਤੁਹਾਡਾ ਸਾਥ ਦਈਏ ਅਸੀਂ।
ਜੇਕਰ ਗੱਲ ਕੀਤੀ ਜਾਵੇ ਤਨਖਾਹਾਂ ਦੀ ਤਾਂ ਮੌਜੂਦਾ ਸਮੇਂ ਤੁਹਾਨੂੰ ਕਿੰਨੀਆਂ ਤਨਖਾਹਾਂ ਮਿਲਦੀਆਂ?
ਤਨਖਾਹ ਜੀ 10-10 ਹਜ਼ਾਰ ਰੁਪਏ ਤਨਖਾਹ, ਉਹਦੇ ਨਾਲ ਕੀ ਬੱਚਿਆਂ ਨੂੰ ਪੜ੍ਹਾ ਲਈਏ, ਕੀ ਬੰਦਾ ਕੁਝ ਕਰ ਸਕਦਾ 10,000 ਰੁਪਏ ਦੀ ਤਨਖਾਹ ਨਾਲ?
ਤਿਉਹਾਰ ਆ, ਦੁਸਹਿਰਾ ਆ ਰਿਹਾ ਵਾ, ਸ਼ਹਿਰ ਵਿੱਚ ਵੱਡੀ ਸਮੱਸਿਆ ਕੂੜੇ ਦੀ ਆ, ਤੁਹਾਡੇ ਵੱਲੋਂ ਅੱਜ ਹੜਤਾਲ ਕੀਤੀ ਗਈ ਆ।
ਜੀ।
ਕਿਵੇਂ ਦੇਖਦੇ ਹੋ ਤਿਉਹਾਰ ਨੂੰ?
ਤਿਉਹਾਰ ਤਾਂ ਠੀਕ ਹੈ ਜੀ, ਪਰ ਅਸੀਂ ਮਜਬੂਰੀ 'ਚ ਕਰ ਰਹੇ ਹਾਂ। ਸਰਕਾਰ ਨੂੰ ਕਈ ਵਾਰੀ ਅਸੀਂ ਕਿਹਾ ਵਾ, ਪਰ ਸਰਕਾਰ ਕੁਛ ਸੁਣਦੀ ਨਹੀਂ ਸਾਡੀ, ਇਸ ਕਰਕੇ ਮਜਬੂਰੀ 'ਚ ਬੈਠੇ ਆ ਜੀ, 2 ਦਿਨ ਦੀ ਕੰਮ ਛੋੜ ਹੜਤਾਲ।
ਪਿਛਲੇ ਦਿਨ ਵਿਜੇ ਦਾਨਵ ਜੀ ਦੀ ਆਏ ਸੀ, ਤੁਹਾਡੇ ਵੱਲੋਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਸੀਗਾ।
ਹਾਂਜੀ।
ਉਹਨਾਂ ਨੇ ਆਸ਼ਵਾਸਨ ਦਵਾਇਆ ਸੀ ਕਿ ਤੁਹਾਡੀਆਂ ਮੰਗਾਂ ਨੂੰ ਜਲਦ ਪੂਰਾ ਕੀਤਾ ਜਾਊਗਾ, ਨੰਬਰ ਵੀ ਲਿਆ ਸੀ। ਕੀ ਉਹਨਾਂ ਵੱਲੋਂ ਤੁਹਾਨੂੰ ਕੋਈ ਰਿਸਪੌਂਸ ਮਿਲਿਆ ਜੀ?
ਨਹੀਂ ਜੀ, ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਜੀ।
ਕੋਈ ਜਵਾਬ ਉਹਨਾਂ ਵੱਲੋਂ ਕੋਈ ਫੋਨ ਵੀ ਨਹੀਂ ਆਇਆ ਜੀ?
ਨਹੀਂ, ਕੋਈ ਕਾਲ ਨਹੀਂ ਆਈ।
ਸਰਕਾਰਾਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਕਿ ਵੀ ਸਾਨੂੰ ਕੱਚੇ 20 20 25 25 ਸਾਲ ਹੋ ਗਏ ਕੱਚੇ ਕਾਮਿਆਂ ਨੂੰ, ਇਹਨਾਂ ਨੇ ਅੱਜ ਤੱਕ ਕੋਈ ਗੱਲ ਸੁਣੀ ਨਹੀਂ, ਨਾ ਕੋਈ ਪੱਕਾ ਕੀਤਾ। ਜਿਹੜੀ ਸਾਡੀ ਡਿਮਾਂਡਾਂ ਨੇ ਉਹ ਪੂਰੀ ਕੀਤੀ ਜਾਣ।
ਜੇਕਰ ਮਾਨ ਸਰਕਾਰ ਦੀ ਗੱਲ ਕਰੀਏ ਤਾਂ ਸੱਤਾ ਤੋਂ ਪਹਿਲਾਂ ਭਗਵੰਤ ਮਾਨ ਨੇ ਇੱਕ ਗੱਲ ਕਹੀ ਸੀ ਵੀ ਜਦੋਂ ਮੈਂ ਮੁੱਖ ਮੰਤਰੀ ਦੀ ਕੁਰਸੀ ਤੇ ਬਹਿ ਗਿਆ, ਸਭ ਤੋਂ ਪਹਿਲਾ ਕੰਮ ਹਰਾ ਪੈਨ ਲੈ ਕੇ ਮੁਲਾਜ਼ਮਾਂ ਨੂੰ ਪੱਕਾ ਕਰਨਾ। ਉਹਨਾਂ ਦੇ ਵਾਅਦੇ ਨੂੰ ਕਿਵੇਂ ਦੇਖਦੇ ਹੋ?
ਕੁਛ ਨਹੀਂ ਜੀ, ਵਾਅਦੇ ਲਾਰੇ ਲੱਪੇ ਲਾਉਣ ਨੂੰ ਤਾਂ ਜੋ ਮਰਜ਼ੀ ਲਾਈ ਜਾਣ, ਪਰ ਅੱਜ ਤੱਕ ਕੋਈ ਇਹੋ ਜਿਹਾ ਠੋਸ ਕਦਮ ਹੀ ਨਹੀਂ ਚੱਕਿਆ ਜੀ ਉਹਨਾਂ ਨੇ।
ਠੀਕ। ਕੀ ਨਾਮ ਹੈ ਜੀ ਤੁਹਾਡਾ?
सुमन है जी।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਮੁੱਲਾਂਪੁਰ ਨਗਰ ਕੌਂਸਲ 'ਚ ਕੰਮ ਕਰਦੇ?
देखो जी, 10-12 साल तो मेरे घर वाले ना लाए, 12वीं साल मैनू लग गई है नहीं, उसके साथ ही लग गई मैं भी। 5 बच्चे देखो ब्याहूंगी कि क्या करूं 10,000 में, ये बताओ कहाँ जाऊंगी मैं? ना कोई तनख्वाह बताऊं दे, बच्चे मेरे कुआरे है, 2 मांग चुका ब्याह, 3 भी बैठे।
ਜੇਕਰ ਦੇਖਿਆ ਜਾਵੇ ਤਾਂ ਤਿਉਹਾਰ ਵੀ ਆ ਰਹੇ ਨੇ ਤੇ ਤੁਹਾਨੂੰ ਲੱਗਦਾ ਵੀ ਆ ਤਨਖਾਹ ਮਿਲਦੀਆਂ, ਮਹਿੰਗਾਈ ਵਧੀ ਜਾਂਦੀ ਆ, ਘਰ ਦਾ ਗੁਜ਼ਾਰਾ ਕਿਵੇਂ ਹੋਊਗਾ ਜੀ?
त्योहार भी मजबूरी में बैठे। हाँ जी, मजबूरी। हाँ जी, बस जी पूछो ही नहीं तो सुनता ही नहीं कोई, ना दफ्तर वाला सुना, कोई सरकार सुना, कोई कुछ नहीं सुनता। हाँ, ये भी ज्यादा है जो
ਤੁਸੀਂ ਆਪਣੀਆਂ ਜਿਹੜੀਆਂ ਮੰਗਾਂ ਵਾ ਇਹਦੇ ਸੰਬੰਧੀ ਕਿਸੇ ਨੂੰ ਮਿਲੇ ਹੋ ਜੀ?
बहुत को मिले कोई नहीं, हम भी भरदा कोई भी बहुत मिन्नता कर ली, ਲਾਰਾ ਲਾ ਜਾਂਦੇ ਸਾਨੂੰ ਸਭੀ, ਕਰਾਂਗੇ ਜੀ ਕਰਾਂਗੇ, ਕਰਦਾ ਕੋਈ ਨਹੀਂ। ਜਿਹੜੇ ਮਰਜੀ ਐਮਸੀ ਹੋ, ਪ੍ਰਧਾਨ ਹੋ, ਕੋਈ ਨਹੀਂ ਸੁਣਵਾਈ ਕਰਦਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਬਸ ਸਾਨੂੰ ਪੱਕੇ ਕਰਾ ਦੇਣ और कुछ नहीं, यही ਬੇਨਤੀ ਮਾਰਤੇ हाथ जोड़ कर, और कुछ नहीं।
ਠੀਕ।
भाई बच्चे तो हमारे गुजारा हो जाएगा हमारे बच्चों का।
ਪ੍ਰਧਾਨ ਜੀ, ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਗਈ ਹੈ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਇਸ ਬਾਰੇ?
ਮੈਂ ਤਾਂ ਇਹੀ ਗੱਲ ਕਹਿਣਾ ਚਾਹੂੰਗਾ ਆਮ ਆਦਮੀ ਪਾਰਟੀ ਸਰਕਾਰ ਨੂੰ ਵੀ ਇੱਕ ਤਾਂ ਤੁਸੀਂ ਇਹ ਗੱਲ ਦੱਸੋ ਵੀ 9700 10,000 ਚ ਘਰ ਦਾ ਖਰਚਾ ਚੱਲ ਸਕਦਾ? ਮੈਂ ਤੁਹਾਨੂੰ ਪੁੱਛਦਾ, ਤੁਸੀਂ ਪੂਰੇ ਸ਼ਹਿਰ, ਪੂਰੇ ਪੰਜਾਬ ਦੇ ਵਿੱਚ ਇੰਨੇ ਬੋਰਡ ਲਾਏ, ਕਰੋੜਾਂ ਰੁਪਈਆ ਤੁਸੀਂ ਬੋਰਡਾਂ ਤੇ ਲਾ ਰਹੇ ਹੋ, ਸੀਵਰਮੈਨਾਂ ਲਈ ਤੁਹਾਡੇ ਕੋਲ ਕਿੱਟਾਂ ਹੈ ਨਹੀਂ ਗੀਆਂ। ਇਹ ਬੋਰਡ ਲਾਉਣ ਦਾ ਸਾਨੂੰ ਕੀ ਫਾਇਦਾ? ਸਾਨੂੰ ਕੀ ਫਾਇਦਾ ਇਹ ਬੋਰਡ ਲਾਉਣ ਦਾ? ਤੁਸੀਂ ਕਰੋੜਾਂ ਰੁਪਈਆ ਲਾ ਰਹੇ ਹੋ, ਸੇਫਟੀ ਕਿੱਟ ਨਹੀਂ ਆ। ਇਹਨਾਂ ਦੇ ਮੁਲਾਜ਼ਮਾਂ ਦੀ ਤਨਖਾਹ ਵਧਾਓ, ਵਧਾਓ। ਵਿਚਾਰੇ ਦੇਖੋ ਕਿਵੇਂ ਬੈਠੇ, 22 22 ਸਾਲ ਹੋ ਗਏ, ਹਲੇ ਤੱਕ ਪੱਕੇ ਨਹੀਂ ਕੀਤੇ ਤੁਸੀਂ। ਸ਼ਹਿਰ ਕਿੱਡਾ ਵੱਡਾ, ਮੁਲਾਜ਼ਮ ਤੋਂ ਇਹਨਾਂ ਕੋਲੇ 4 ਆ ਸੀਵਰੇਜ ਵਾਲੇ। ਦੱਸੋ, ਸਰਕਾਰ ਇੱਧਰ ਧਿਆਨ ਦੇਣ ਨਾ। ਬਾਕੀ ਕੋਈ ਨਹੀਂ, ਸਰਕਾਰਾਂ ਹੋਰ ਵੀ ਆਈਆਂ, ਉਹਨਾਂ ਨੇ ਵੀ ਘੱਟ ਹੀ ਧਿਆਨ ਦਿੱਤਾ। ਮੈਂ ਤਾਂ ਸਭ ਨੂੰ ਕਹਿੰਦਾ ਵੀ ਐਸਸੀ ਜਿਹੜੇ ਸਾਡੇ ਭਾਈਚਾਰਾ ਵਾ, ਇਹਨਾਂ ਦਾ ਧਿਆਨ ਦਿੱਤਾ ਜਾਵੇ।
ਪਿਛਲੇ ਦਿਨ ਵਿਜੇ ਦਾਨਵ ਜੀ ਵੀ ਆਏ ਸੀਗੇ, ਇਹਨਾਂ ਵੱਲੋਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਸੀ। ਉਹਨਾਂ ਨੇ ਕਿਹਾ ਸੀ ਵੀ ਮੈਨੂੰ ਆਪਦਾ ਨੰਬਰ ਲਿਖ ਕੇ ਦਿਓ, ਮੈਂ ਤੁਹਾਨੂੰ ਬੁਲਾ ਕੇ ਜਲਦੀ ਇਹਦਾ ਹੱਲ ਕਰਾ ਕੇ ਦਊਂ।
ਦੇਖੋ ਵੀ ਹਲੇ ਤੱਕ ਤਾਂ ਕੋਈ ਰਿਸਪੌਂਸ ਨਹੀਂ ਉਹਨਾਂ ਨੇ ਦਿੱਤਾ, ਨਾ ਕੋਈ ਫੋਨ ਆਇਆ। ਬਾਕੀ ਚਲੋ ਕੋਈ ਨਾ, ਟਾਈਮ ਲੱਗ ਜਾਂਦਾ ਹੁੰਦਾ ਇਹ ਜਿਹੇ ਕੰਮਾਂ ਨੂੰ, ਕੋਈ ਗੱਲ ਨਹੀਂ। ਹਲੇ ਉਹਨਾਂ ਤੇ ਆਪਣਾ ਹੈਗਾ ਥੋੜਾ ਜਿਹਾ, ਜਾਣੀ ਕਿ ਉਮੀਦ ਹੈਗੀ ਆ ਕੁਝ ਕਰਨਗੇ।
ਅਸ਼ੋਕ ਜੀ, ਅੱਜ ਤੁਸੀਂ ਧਰਨੇ ਤੇ ਬੈਠੇ ਹੋ, ਸਫਾਈ ਸੇਵਕ ਕਿੰਨੇ ਆਪਣੇ ਨਗਰ ਕੌਂਸਲ ਨਾਲ ਜਿਹੜੇ ਸਫਾਈ ਸੇਵਕ ਕੰਮ ਕਰ ਰਹੇ ਆ ਤੇ ਕਿਉਂ ਬੈਠੇ ਹੋ ਬਾਈ ਜੀ?
ਸਾਡੇ ਜੀ ਜਿਹੜੇ ਸਫਾਈ ਸੇਵਕ ਆ ਜੀ, 43 ਤਾਂ ਅਸੀਂ ਡੀਸੀ ਰੇਟ ਤੇ ਆ ਜੀ ਤੇ 11 ਜਿਹੜੇ ਆ ਠੇਕੇਦਾਰ ਦੇ ਥਰੂ ਆ।
ਠੀਕ ਹੈ ਜੀ।
ਤੇ ਸਾਡਾ ਜਿਹੜਾ ਅੱਜ ਦਾ ਧਰਨਾ ਵਾ, 2 ਦਿਨ ਹੋ ਗਏ ਸਾਨੂੰ, ਅਸੀਂ ਕੱਲ ਵੀ ਧਰਨੇ ਤੇ ਬੈਠੇ ਸੀ ਤੇ ਅੱਜ ਵੀ ਧਰਨੇ ਤੇ ਬੈਠੇ ਆ। ਸਾਡਾ ਜਿਹੜਾ ਧਰਨਾ ਇਸ ਕਰਕੇ ਅਸੀਂ ਹੜਤਾਲ ਕੀਤੀ ਹੈ ਜੀ, ਸਾਰਾ ਕੰਮਕਾਰ ਬੰਦ ਆ ਜੀ। ਸਾਡੇ ਜਿਹੜੇ ਆ ਪੰਜਾਬ ਸਰਕਾਰ ਸਾਡੇ ਨਾਲ ਬਹੁਤ ਹੀ ਧੱਕਾ ਕਰ ਰਹੀ ਹੈ ਜੀ। ਸਾਡੇ ਨਾਲ ਜਿਹੜਾ ਇਹ ਆ ਡੋਰ ਟੂ ਡੋਰ ਇਹ ਪ੍ਰਾਈਵੇਟ ਕੰਪਨੀਆਂ ਲਿਆ ਕੇ ਸਾਡੇ ਸਿਰ ਤੇ ਰੱਖ ਰਹੀ ਆ ਤੇ ਇਹ ਫਿਰ ਡੋਰ ਟੂ ਡੋਰ ਕੰਮ ਕਰਿਆ ਕਰੂਗੀ ਤੇ ਸਾਡੀਆਂ ਸੇਵਾਵਾਂ ਜਿਹੜੀਆਂ ਇਸ ਟਾਈਮ ਖਤਰੇ 'ਚ ਆ ਜੀ, ਖਤਮ ਹੋਣ ਤੇ ਆ ਜੀ।